ਲੈ ਦੋਸਤੋ, ਅੱਜ ਆਪਾਂ ਸੌਂਫ ਦੀ ਵੀਡੀਓ ਬਣਾਉਣ ਲੱਗੇ ਆਂ ਤੇ ਆਪਾਂ ਨੂੰ ਜਾਣਕਾਰੀ ਜਿੰਨੀ ਹੈਗੀ ਹੈ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਇਹਦੀ ਬਿਜਾਈ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ ਤੇ ਇਹਦੀ ਕਟਾਈ ਕਿਵੇਂ ਕਰਨੀ ਹੈ, ਕਦੋਂ ਕਰਨੀ ਹੈ। ਇਹ ਤੁਹਾਨੂੰ ਇੱਕ ਵਾਰ ਮੈਂ ਸੌਂਫ ਦਿਖਾਉਣ ਲੱਗਿਆ। ਇਹ ਮੈਂ ਪਹਿਲੀ ਵਾਰ ਨਹੀਂ ਬੀਜਦਾ, ਮੈਨੂੰ ਕਈ ਸਾਲ ਬਿਜਾਈ ਕਰਦੇ ਨੂੰ ਹੋ ਗਏ। ਤੇ ਆਪਣਾ ਵੀ ਰੇਟ ਵੀ ਬਹੁਤ ਹਾਈ ਹੁੰਦੇ ਆ ਇਹਦੇ, ਵੀ ਆਪਾਂ ਦੁਕਾਨ ਤੋਂ ਲਿਆਉਣੇ ਆ। ਇਹੋ ਜਿਹਾ ਕੋਈ ਘਰ ਨਹੀਂ ਹੋਣਾ ਜਿਹੜਾ ਨਾ ਸੌਂਫ ਲਿਆਉਂਦਾ ਹੋਵੇ ਤੇ ਨਾ ਖਾਂਦਾ ਹੋਵੇ। ਸਾਰੇ ਕਿਤੇ ਚੱਲਦੀ ਹੈ, ਹੋਟਲਾਂ 'ਚ ਵੀ ਚੱਲਦੀ ਹੈ, ਚਾਹਾਂ 'ਚ ਪਾਉਣ ਨੂੰ, ਦਵਾਈ ਬੂਟੀਆਂ, ਜੜੀ ਬੂਟੀਆਂ ਇੱਕ ਤਰ੍ਹਾਂ ਦੀਆਂ। ਇਹ ਤੁਹਾਨੂੰ ਸਾਰਾ ਦੱਸ ਦੂੰ ਮੈਂ ਡਿਟੇਲ ਦੇ ਵਿੱਚ ਵੀ ਕਿਵੇਂ ਕਟਾਈ ਕਰਨੀ ਹੈ, ਵੀ ਬਿਜਾਈ ਕਟਾਈ ਸਾਰਾ ਮੈਂ ਹੁਣ ਦੱਸਦਾ ਤੁਹਾਨੂੰ। ਲੈ ਦੋਸਤੋ, ਆਪਣੀ ਸੌਂਫ ਬੀਜੀ ਹੋਈ ਆ। ਇਹਦੀ ਸੌਂਫ ਦੀ ਜਾਣਕਾਰੀ ਤੁਹਾਨੂੰ ਪੂਰੀ ਦੇ ਦਿਆਂਗੇ, ਪਰ ਆਪਾਂ ਗੱਲ ਐਂ ਕਰਦੇ ਆ ਨਾ ਵੀ ਆਪਾਂ ਨੂੰ ਬੀਜਣ ਦਾ ਫਾਇਦਾ ਕੀ ਹੈ। ਸਾਰੇ ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਨਹੀਂ ਹੈਗਾ। ਤੇ ਵੱਧ ਤੋਂ ਵੱਧ ਇਹਦੀ ਬਿਜਾਈ ਕਰੋ। ਹੁਣ ਆਪਾਂ ਨੂੰ ਹਰ ਚੀਜ਼ ਮਤਲਬ ਜੜੀ ਬੂਟੀਆਂ ਇੱਕ ਤਰ੍ਹਾਂ ਦੀਆਂ ਇਹ, ਨੁਕਸਾਨ ਤਾਂ ਕੋਈ ਹੈ ਹੀ ਨਹੀਂ, ਫਾਇਦੇ ਤੁਹਾਨੂੰ ਦੱਸਣ ਲੱਗਿਆ ਸਾਰੇ ਮੈਂ। ਇਹ ਹੁਣ ਸੌਂਫ ਹੈ, ਆਹ ਵਾਲੀ ਸੌਂਫ ਹੈ, ਮੈਂ ਕਿਤੇ ਕਟਾਈ ਕਰ ਰਿਹਾ ਸੀ ਇਹਦੀ, ਮੰਨ ਲਓ ਇਹਦੀ ਕਟਾਈ ਕਰ ਲਈ। ਇਹ ਸਾਰੇ ਜਿੰਨੇ ਆਹ ਲੱਗੇ ਹੋਏ ਆ, ਇਹ ਅੰਬਰੇਲਾ ਹੀ ਇੱਕ ਤਰ੍ਹਾਂ ਦੀ ਛਤਰੀ ਹੈ, ਇਹਦੀ ਛਤਰੀ ਬਣ ਜਾਂਦੀ ਹੈ। ਇਹ ਫੁੱਲਾਂ ਤੋਂ ਬਣਦੇ, ਸਾਰਾ ਤਿਆਰ ਹੁੰਦੇ ਨੇ। ਉਹ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦਿਖਾਊਂਗਾ ਮੈਂ ਤੁਹਾਨੂੰ, ਫੁੱਲ ਵੀ ਦਿਖਾਉਣਾ ਮੈਂ ਇਹਦੇ ਤੇ ਜਿਹੜੀ ਵੀ ਤਿਆਰ ਹੁੰਦੀ ਹੈ। ਆਹ ਸਾਰੀ ਸੌਂਫ ਹੈ, ਇਹ ਤਿਆਰ ਹੋ ਗਈ। ਉਹਨਾਂ ਦਾ ਬਿਜਾਈ ਦਾ ਟਾਈਮ ਪਾਣੀ ਤੁਹਾਨੂੰ ਦੱਸ ਦੇਣਾ, ਕੱਚੀ ਪੱਕੀ ਦਾ। ਆਹ ਜਿਹੜੀ ਹੈਗੀ ਹੈ ਨਾ, ਆਹ ਹਜੇ ਕੱਚੀ ਖੜੀ ਆ, ਮੰਨ ਲਓ ਆਹ ਹਰੀ ਹੈ, ਕੱਚੀ ਹੈ। ਜੇ ਤਾਂ ਕਟਾਈ ਕਰਨੀ ਹੈ, ਮੰਨ ਲਓ ਜਿਵੇਂ ਆਹ ਕਰ ਲਈ ਮੈਂ ਕਟਾਈ ਇਹਦੀ, ਆਹ ਕਟਾਈ ਹਰੇ ਪਣ 'ਚ ਥੋੜੀ। ਆਪਾਂ ਨੂੰ ਹਰੇ ਪਣ 'ਚ ਹੀ ਫਾਇਦਾ ਹੈ, ਕਿਉਂ ਆਪਾਂ ਜਿਹੜੇ ਮੁੱਲ ਲੈ ਕੇ ਆਉਣੇ ਹਰੇ ਪਣ 'ਚ ਲੈਂਦੇ ਹਾਂ ਸਾਰੀ। ਆਹ ਸੁੱਕਦੀ ਜਾਂਦੀ ਹੈ, ਆਹ ਹਰੇ ਪਣ 'ਚ। ਕਟਾਈ ਕਿਵੇਂ ਵੀ ਕਰ ਲਓ, ਮੰਨ ਲਓ ਇਹ ਕਟਾਈ ਕਰਨੀ ਹੈ ਜਦੋਂ, ਪਹਿਲਾਂ ਤੁਹਾਨੂੰ ਬੀਜਣ ਦਾ ਢੰਗ ਦੱਸ ਦਿੰਦਾ ਵੀ ਕਿਵੇਂ ਬੀਜਣੀ ਆਪਾਂ। ਬੀਜਣ ਦਾ ਢੰਗ ਆਪਣਾ ਇਹੀ ਹੈ ਵੀ ਅਕਤੂਬਰ ਮਹੀਨੇ ਦੇ ਵਿੱਚ ਬਿਜਾਈ ਸ਼ੁਰੂ ਕਰ ਦਿਓ, ਇਹਦੀ ਅਗੇਤੀ ਹੋ ਜਾਂਦੀ ਹੈ। ਅਕਤੂਬਰ ਕਰ ਦਿਓ, ਨਵੰਬਰ ਕਰ ਦਿਓ, ਅਕਤੂਬਰ ਨਵੰਬਰ ਦੇ ਵਿੱਚ ਇਹਦੀ ਬਿਜਾਈ ਕਰਕੇ ਵੀ ਉਸ ਟਾਈਮ ਜਦੋਂ ਆਪਾਂ ਨਹੀਂ ਆਪਣਾ ਇੱਥੇ ਪਾਣੀ ਲਾ ਕੇ ਇੱਕ ਵਾਰ ਇਹਨੂੰ ਪਾਣੀ ਲਾਤਾ, ਇਹ ਬੱਤਰ ਹੋ ਜੂ ਵਧੀਆ, ਇਹਦੀ ਬੱਤ ਸਹੀ ਹੋ ਗਈ ਜਦੋਂ, ਤੇ ਰੂੜੀ ਦੀ ਰੇਹ ਪਾਉਣੀ ਹੈ ਤਾਂ ਛਾਣਾ ਦੇ ਦਿਓ ਰੂੜੀ ਦੀ ਰੇਹ ਦਾ, ਤੇ ਇੱਕ ਵਾਰੀ ਐਂ ਨਾ ਬਗਲ ਕੇ ਲੈਣ ਤੇ ਸਿੱਧੀ ਬੀਜ ਸਕਦੇ ਹੋ, ਤੇ ਨਹੀਂ ਵੱਟਾਂ ਪਾ ਕੇ ਵੱਟਾਂ ਦੇ ਉੱਪਰ ਐ ਸੈੱਲ ਤੇ ਉਹ ਜੀ ਇਹਦੀ ਨਾ ਡਿਵੈਲਪਮੈਂਟ ਵਧੀਆ, ਇਹਨੂੰ ਜੜ ਨੂੰ ਮਿਲੂਗੀ, ਗਰੋਥ ਮਿਲੂ ਥੱਲਿਓਂ, ਵੀ ਐਂ ਡਿੱਗਦੀ ਨਹੀਂ ਹੈਗੀ। ਹੁਣ ਇਹ ਮੈਂ ਸਿੱਧੀ ਬਿਜਾਈ ਕਰੀ ਸੀ ਜਿਹੜੀ, ਇਹਦੀ ਸਿੱਧੀ ਬਿਜਾਈ ਦਾ ਕਾਰਨ ਕੀ ਹੈ ਨਾ, ਆਹ ਸਿੱਧੀ ਬਿਜਾਈ ਕਰੀ ਹੈ।
ਇਹਦੇ ਆਪਾਂ ਨੂੰ ਡਿੱਗਣ ਤੋਂ ਨਾ, ਜਦੋਂ ਪਾਣੀ ਲਾਉਂਦੇ ਡਿੱਗਦੀਆਂ, ਫਿਰ ਰੱਸੀ ਬੰਨ੍ਹਣੀ ਪਈ। ਆਹ ਰੱਸੀਆਂ ਬੰਨੀਆਂ ਹੋਈਆਂ ਸਾਰੀਆਂ, ਇਹ ਵੀ ਇੱਧਰ ਨਾ ਡਿੱਗੇ, ਇੱਧਰ ਨਾ ਡਿੱਗੇ, ਸਾਰੀ ਰੱਸੀ ਬੰਨੀ ਹੋਈ ਹੈ ਉਹ ਧੁਰ ਤੱਕ ਵੀ ਡਿੱਗਣ ਤੋਂ। ਜੇ ਆਪਾਂ ਲਾਵਾਂਗੇ ਵੱਟਾਂ ਦੇ ਉੱਪਰ, ਬਿਜਾਈ ਕਰਾਂਗੇ ਵੱਟਾਂ ਦੇ ਉੱਪਰ, ਡਿੱਗਣ ਦੀ ਲੋੜ ਨਹੀਂ ਇਹਨੂੰ, ਡਿੱਗਦੀ ਨਹੀਂ ਇਹ। ਇਹਨੂੰ ਨਾ ਜੜ੍ਹ ਚੋਂ ਸਪਲਾਈ ਮਿਲ ਜਾਂਦੀ ਹੈ ਇਹਨੂੰ, ਜੜ੍ਹਾਂ ਦਾ ਮਿੱਟੀ ਵੱਧ ਮਿਲ ਜਾਂਦੀ ਹੈ ਤੇ ਸਿੱਲ ਦੇਣੀ ਹੈ ਇਕੱਲੀ ਸਿੱਲ ਨਾਲ ਤੇ ਝਾੜ ਵਧੀਆ ਹੁੰਦਾ ਇਹਦਾ। ਤੇ ਹੁਣ ਆਪਾਂ ਕਟਾਈ ਇਸ ਤਰ੍ਹਾਂ ਹੀ ਕਰਨ ਲੱਗੇ ਸੀ, ਮੰਨ ਲਓ ਜਿਵੇਂ ਆਹ ਕਟਾਈ ਕਰਤੀ ਇਹਦੀ। ਆਹ ਹੈਗੀ ਵੈਰਾਈਟੀ ਜਿਹੜੀ ਸੁੱਕੀ ਹੈ, ਇਹ ਜਮਾਂ ਬਿਲਕੁਲ ਸੁੱਕੀ ਹੈ ਇਹ। ਆਹ ਥੋੜ੍ਹੀ ਹਰੇਪਨ 'ਚ ਇੱਧਰਲੀ। ਇਹ ਜਿਹੜੀ ਆਪਾਂ ਲਿਆਉਣੀ ਹਰੇਪਨ ਵਾਲੀ ਹੁੰਦੀ ਹੈ, ਇਹ ਵੀ ਕੋਈ ਮਾੜੀ ਨਹੀਂ, ਆਹ ਵੀ ਮਾੜੀ ਨਹੀਂ। ਜਿਹੜੀ ਆਪਾਂ ਹੁਣ ਇਹ ਘਰੇ ਵਰਤਣੀ ਹੈ, ਮੰਨ ਲਓ ਜੇ ਆਪਾਂ ਵੇਚਣੀ ਹੈ, ਸੇਲ ਕਰਨੀ ਹੈ ਗਾਹਾਂ, ਤਾਂ ਇਹਨੂੰ ਹਰੇਪਨ 'ਚ ਲੈ ਕੇ ਜਾਓ। ਆਹ ਚੀਜ਼ ਇਹਦੀ ਨਾ ਸਹੀ ਚੱਲੂਗੀ। ਆਹ ਹਰੇਪਨ ਦੇ ਵਿੱਚ ਇਹਦਾ ਰੇਟ ਵੱਧ ਹੋਊਗਾ ਜੇ ਵੇਚਣੀ ਆਪਾਂ। ਜੇ ਆਪਾਂ ਵਰਤਣੀ ਹੈ ਘਰੇ ਤਾਂ ਇਹਨੂੰ ਭਾਵੇਂ ਸੁਕਾ ਲਓ। ਇਹਨੂੰ ਜਦੋਂ ਐ ਕਟਾਈ ਕਰਕੇ ਹਰੇਪਨ 'ਚ ਕਰਨੀ ਹੈ, ਜਦੋਂ ਕਟਾਈ ਕਰਨੀ ਹੈ, ਕਟਾਈ ਹੁਣ ਆਪਾਂ ਅੱਜ ਕਰ ਲਾਂਗੇ। ਇਹਨੂੰ ਸੁਕਾਉਣਾ, ਧੁੱਪੇ ਨਹੀਂ ਸੁਕਾਉਣਾ, ਇਹਨੂੰ ਛਾਂ ਦੇ ਵਿੱਚ ਹੀ ਸੁਕਾਉਣਾ। ਤੇ ਬਾਕੀ ਆਪਾਂ ਸਾਰਾ ਇੰਨੀ ਆਪਾਂ ਤੋੜ ਕੇ ਆਹ ਟੱਬ ਭਰ ਲਿਆ ਸਾਰਾ। ਆਹ ਟੱਬ ਆਪਾਂ ਭਰੀ ਬੈਠੇ ਆ ਸਾਰਾ। ਇਹ ਤੋੜ ਕੇ ਸਾਰਾ ਇਹਦੇ ਵਿੱਚ ਉਹ ਰੱਖਤਾ। ਤੇ ਬਿਜਾਈ ਕਰਨ ਦਾ ਵੀ ਤੁਹਾਨੂੰ ਦੱਸਤਾ ਵੀ ਕਦੋਂ ਬਿਜਾਈ ਕਰਨੀ ਹੈ, ਕਿਹੜੇ ਮਹੀਨੇ ਕਰਨੀ ਹੈ। ਤੇ ਹੁਣ ਇਹਦਾ ਕਟਾਈ ਦਾ ਟਾਈਮ ਆ ਗਿਆ। ਕਟਾਈ ਇਹਦੀ ਮੰਨ ਲਓ ਹੁਣ ਚੱਲ ਰਿਹਾ ਮਹੀਨਾ ਤੇਰਾ ਅਪ੍ਰੈਲ ਦੇ ਲਾਸਟ 'ਚ ਕਟਾਈ ਹੁੰਦੀ ਹੈ ਸ਼ੁਰੂ ਇਹਦੀ। ਤੇ ਹੁਣ ਅਪ੍ਰੈਲ ਤੇ ਮਈ ਚੱਲ ਪਈ, ਤੇ ਮਈ ਦੇ ਬਸ ਪਹਿਲੇ ਹਫ਼ਤੇ ਸਾਰੀ ਕਟਾਈ ਹੋ ਜੂ ਇਹਦੀ। ਹੁਣ ਆਪਾਂ ਕਟਾਈ ਕਰਨ ਲੱਗੇ ਹਾਂ। ਇਹਦੀ ਨਿਸ਼ਾਨੀ ਆਹ ਹੁੰਦੀ ਹੈ, ਮੰਨ ਲਓ ਆਹ ਹਰੇਪਨ 'ਚ ਥੋੜ੍ਹੀ ਥੋੜ੍ਹੀ ਪੀਲੇਪਨ 'ਚ ਪੈਂਦੀ ਜਾਂਦੀ ਹੈ। ਜਿਹੜੀ ਮੰਨ ਲਓ ਜ਼ਿਆਦਾ ਹਰੀ ਹੈਗੀ, ਉਹਨੂੰ ਭਾਵੇਂ ਨਾ ਕਟਾਈ ਕਰੋ ਜੀ, ਇਹਨੂੰ ਛਾਵੇਂ ਛਾਵੇਂ ਆਪਾਂ ਸੁਕਾ ਲਾਂਗੇ। ਇੱਕ ਦੇਖ ਲਓ, ਬੀਜਣ ਦੇ ਤਰੀਕਾ ਦੇਖ ਲਓ, ਇੱਕ ਚਮਚ ਦੇ ਵਿੱਚ ਕਿੰਨੇ ਕੁ ਬੀਜ ਪੈਂਦਾ ਇਹ। ਇੱਕ ਚਮਚ, ਚਮਚ ਵੀ ਜ਼ਿਆਦਾ ਹੁੰਦਾ, ਇੱਕ ਚਮਚ ਐ ਬੀਜ ਦਿਓ। ਤੇ ਆਹ ਤਾਂ ਬੂਝੇ ਇਹ ਗਿਣਵੇਂ ਬੂਝੇ ਆ। ਇਹ ਜੇ ਤਾਂ ਤੁਸੀਂ ਲਾਉਣਾ ਵੀ ਐਂ ਲੈਣ ਬਾਰ ਲਾਉਣੇ ਆ, ਛਿੱਟਾ ਦੇਣਾ, ਫਿਰ ਇਹਦਾ ਕੀ ਚੱਕਰ ਹੁੰਦਾ ਵੀ ਡਿੱਗਣ ਦਾ ਚੱਕਰ ਐ ਹੁੰਦਾ। ਇੱਕ ਨਾ ਗਰੋਥ ਵੱਧ ਹੋਣ, ਮੰਨ ਲਓ ਫਲਾਵਟ ਵੱਧ ਹੁੰਦੀ ਹੈ ਇਹਦੀ। ਆਹ ਹੁਣ ਬੂਝਾ ਇੱਕ ਆਗਾ ਮੰਨ ਲਓ, ਆਹ ਜਿਹੜਾ ਡਿੱਗਿਆ ਪਿਆ ਇੱਕੋ ਬੂਝਾ ਇਹ। ਇਹ ਡਿੱਗਿਆ, ਇਹਦੀਆਂ ਟਾਂਗਾਂ ਕਿੰਨੀਆਂ ਆਹ ਨੀਚੇ ਤੋਂ ਦਿਖਾਏ ਟਾਂਗਾਂ ਜੀ। ਆਹ ਟਾਂਗਾਂ ਦੇਖ ਲਓ ਕਿੰਨੀਆਂ ਇਹਦੀਆਂ ਜਾਂਦੀਆਂ ਟਾਂਗਾਂ। ਇਹ ਸਾਰਾ ਇੱਕੋ ਬੂਝਾ। ਜੇ ਇਹਨੂੰ ਆਪਾਂ ਲਾਵਾਂ ਬਿਰਲਾ, ਤੇ ਫਿਰ ਉਹ ਜਿਹਾ ਇਹ ਨਾ ਫਲਾਵਟ ਵੱਧ ਹੋ ਜਾਊ, ਫਲਾਰਾ ਵੱਧ ਹੋ ਜਾਊਗਾ, ਇਹ ਮੰਨ ਲਓ ਗਰੋਥ ਜ਼ਿਆਦਾ ਹੋਊਗੀ, ਫਸਲ ਇਹਦਾ ਪੈਦਾ ਵੱਧ ਹੋਊਗੀ, ਇਹ 'ਚੋਂ ਝਾੜ ਵਧੀਆ ਹੋਊਗਾ। ਤੇ ਜੇ ਆਪਾਂ ਸੰਘਣੀ ਲਾ ਦਿੰਦੇ ਹਾਂ, ਉਹ ਸੰਘਣੀ ਇੱਕ ਦੂਜੇ ਦੇ ਵਿੱਚ ਐਂ ਵੜੀ ਜਾਂਦੀ ਹੈ, ਇੰਨਾ ਝਾੜ ਨਹੀਂ ਦਿੰਦੀ, ਫਿਰ ਇਹ ਘੱਟ ਜਾਂਦੀ ਹੈ। ਜੇ ਆਪਾਂ ਵੀ ਮੇਰੇ ਕੋਲ ਤਾਂ ਮਕਾਨ ਦੇ ਵਿੱਚ ਜਗ੍ਹਾ ਹੈਗੀ ਆਪਣਾ 2 ਕਨਾਲਾਂ ਦੇ ਵਿੱਚ ਮਕਾਨ, ਮੈਂ ਸਾਰੀ ਸਬਜ਼ੀ ਕੁਛ ਵੀ ਲਾਉਣਾ, ਸਾਰਾ ਇਹ ਫਰੂਟਾਂ ਦੇ ਬੂਝੇ ਸਾਰੇ ਘਰੇ ਹੀ ਲਾਏ ਹੋਏ ਆ। ਤੇ ਜਿਹਦੇ ਕੋਲੇ ਨਹੀਂ ਜਗ੍ਹਾ ਹੈਗੀ, ਉਹ ਮੈਂ ਤਰੀਕਾ ਇਹੀ ਦੱਸਦਾ ਤੁਹਾਨੂੰ ਵੀ ਜਗ੍ਹਾ ਜਿਹਦੇ ਕੋਲ ਨਹੀਂ, ਜਿਹੜੇ ਹੁੰਦੇ ਆਪਣੇ ਗਮਲੇ ਹੁੰਦੇ ਆ, ਗਮਲੇ ਦੇ ਵਿੱਚ ਲਾ ਦਿਓ ਇਹਨੂੰ। ਜੇ ਨੀਚੇ ਵੀ ਜਗ੍ਹਾ ਹੈ ਨਹੀਂ, ਉੱਪਰ ਇਹਨੂੰ ਮਕਾਨ ਦੇ ਉੱਪਰ ਰੱਖ ਦਿਓ। ਮਕਾਨ ਦੇ ਉੱਪਰ ਰੱਖ ਕੇ ਉਹਨੂੰ ਪਾਣੀ ਪਾਉਂਦੇ ਰਹੋ ਇਕੱਲਾ, ਕੋਈ ਸਪਰੇਅ ਨਹੀਂ ਕਰਨੀ, ਕੁਛ ਨਹੀਂ ਕਰਨਾ। ਸੌਂਫ ਦਾ ਐਂ ਬਸ ਗੁੜੋ ਦੇ ਵਿੱਚ ਇੱਕ ਜਾਂ ਦੋ ਬੂਝੇ ਲਾ ਦਿਓ ਉਹਦੇ ਵਿੱਚ ਗਮਲੇ ਦੇ, ਤੇ ਉਹੀ ਵਧੀਆ ਆਪਦੇ ਖਾਣ ਨੂੰ ਆਪਦੇ ਕੰਮ ਚੱਲੀ ਜਾਊਗਾ। ਤੇ ਹੁਣ ਆਪਾਂ ਕਟਾਈ ਕਰਨ ਲੱਗੇ ਹਾਂ ਇਹਦੀ। ਕਟਾਈ ਇਹਦੀ ਸਾਰੀ ਕਰਕੇ ਫਿਰ ਇਹ ਖਰਾਬ ਨਹੀਂ ਹੁੰਦੀ। ਮੰਨ ਲਓ ਜਦੋਂ ਜ਼ਿਆਦਾ ਸੁਕਾਈ ਦੇ ਵਿੱਚ ਹੋ ਜਾਂਦੀ ਹੈ, ਫਿਰ ਆਪਾਂ ਮਗਰੋਂ ਕਟਾਈ ਕਰਨ ਲੱਗਦੇ ਹਾਂ। ਹੁਣ ਆਪਾਂ ਕਟਾਈ ਇਹਦੀ ਨਾਲ ਦੀ ਨਾਲ ਕਰੀ ਜਾਵਾਂਗੇ। ਤੇ ਮੇਰਾ ਚੈਨਲ ਦਾ ਨਾਂ ਹੈਗਾ Jagtar Jajjal, ਤੇ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ। ਤੇ ਆਪਾਂ ਨੂੰ ਜਿਵੇਂ ਜਿਵੇਂ ਕਹਿੰਦੇ ਜਾਣਕਾਰੀ ਜਿੰਨੀ ਹੁੰਦੀ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਆਪਾਂ ਨਾ ਪਹਿਲਾਂ ਵੀਡੀਓ ਊਂ ਬਣਾਉਂਦਾ ਰਹਿੰਦਾ ਸੀ, ਹੁਣ ਮੈਨੂੰ ਐਂ ਹੁੰਦਾ ਵੀ ਆਪਾਂ ਜਦੋਂ ਆਪ ਦੀ ਬਿਜਾਈ ਕਰੀਏ, ਮੰਨ ਲਓ ਕੋਈ ਵੀ ਚੀਜ਼ ਹੈ, ਫਸਲ ਹੋ ਗਈ, ਸਬਜ਼ੀ ਹੋ ਗਈ, ਫਰੂਟ ਹੋ ਗਏ, ਵੀ ਆਪਾਂ ਆਪ ਮਿਹਨਤ ਕਰਦੇ ਹਾਂ, ਆਪਾਂ ਵੀ ਵੀਡੀਓ ਪਾ ਕੇ ਦੱਸਦੇ ਨਹੀਂ ਗਾਹਾਂ ਵੀ ਅਸੀਂ ਆਹ ਕੁਛ ਕਰੇ, ਵੀ ਆਹ ਬਣਾਇਆ, ਆਹ ਤਿਆਰ ਕਰਿਆ। ਹੁਣ ਆਪਾਂ ਸੌਂਫ ਤਿਆਰ ਕਰੀਏ, ਸੌਂਫ 'ਤੇ ਲਾ ਲਓ, ਮੰਨ ਲਓ ਆਪਾਂ ਨੂੰ ਹਰ ਘਰ ਦੇ ਵਿੱਚ ਸੌਂਫ ਚੱਲਦੀ ਆ। ਆਪਾਂ ਚਾਹ ਦੇ ਵਿੱਚ ਪਾਉਣੇ ਆ, ਸੌਂਫ ਪੈਂਦੀ ਆ, ਅਚਾਰ ਦੇ ਵਿੱਚ ਪਾਉਣੇ ਆ, ਉਹ ਵੀ ਸੌਂਫ ਪੈਂਦੀ ਹੈ, ਤੜਕਾ ਲਾਉਣਾ ਕਿਸੇ ਕਾਸੇ ਵੀ ਚੀਜ਼ ਨੂੰ ਸੌਂਫ ਵਿੱਚ ਪਾਉਂਦੀ ਹੈ, ਪੰਜੀਰੀ ਬਣਾਉਣੀ ਉਹ 'ਚ ਸੌਂਫ ਪੈਂਦੀ ਹੈ। ਕੋਈ ਵੀ ਚੀਜ਼ ਆ ਜਿਹੜੀ ਆਪਾਂ ਤਿਆਰ ਕਰਦੇ ਹਾਂ, ਸੌਂਫ ਪੈਂਦੀ ਹੈ। ਮੰਨ ਲਓ ਹੋਟਲ ਦੇ ਵਿੱਚ ਵਗ ਜਾਓ, ਕਿਤੇ ਵਗ ਜਾਓ, ਪੈਲਸ ਦੇ ਵਿੱਚ ਵਗ ਜਾਓ, ਪਹਿਲਾਂ ਆਪਾਂ ਖਾਣਾ ਖਾਂਦੇ ਹਾਂ, ਖਾਣੇ ਤੋਂ ਮਗਰੋਂ ਆਪਾਂ ਨੂੰ ਸੌਂਫ ਦੇ ਨਾਲ ਖੰਡ ਪਈ ਪਈ ਹੁੰਦੀ ਹੈ, ਖੰਡ 'ਤੇ ਸੌਂਫ ਪਾ ਕੇ ਆਪਾਂ ਖਾਂਦੇ ਹਾਂ। ਤੇ ਇਹ ਜੜੀ ਬੂਟੀਆਂ 'ਚ ਆ ਗਈ, ਮੰਨ ਲਓ ਇੱਕ ਤਰ੍ਹਾਂ ਦੀ ਦੇਸੀ ਦਵਾਈ ਹੈ। ਕੋਈ ਪੇਟ ਨਾ ਦਰਦ ਕਰੂਗਾ। ਵੀ ਆਪਾਂ ਹੁਣ ਮੰਨ ਲਓ ਆਪਾਂ ਤਾਂ ਬਿਜਾਈ ਕਰੀਏ, ਆਪਾਂ ਕਿਹੜਾ ਡਾਕਟਰ ਹੈਗੇ, ਤੁਹਾਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ ਵੀ ਕੀ ਕੀ ਫਾਇਦੇ ਆ। ਜਦੋਂ ਆਪਾਂ ਖਾਣਾ ਖਾਂਦੇ ਹਾਂ, ਖਾਣੇ ਤੋਂ ਮਗਰੋਂ ਆਪਾਂ ਗੁੜ ਵੀ ਖਾਂਦੇ ਹੁੰਦੇ ਹਾਂ, ਗੁੜ ਦੇ ਨਾਲ ਵੀ ਸੌਂਫ ਵੀ ਥੋੜ੍ਹੀ ਖਾ ਲੈਂਦੇ ਹਾਂ। ਤੇ ਕੋਈ ਮਾੜੀ ਨਹੀਂ ਹੈਗੀ ਵੀ ਕਿਸੇ ਤਰ੍ਹਾਂ ਦੀਆਂ ਦਵਾਈਆਂ ਵੀ ਇਹ ਤੋਂ ਪੈਦਾ ਹੁੰਦੀਆਂ ਸੌਂਫ ਤੋਂ। ਵੀ ਖਰਚਾ ਨਹੀਂ ਹੈਗਾ ਜ਼ਿਆਦਾ ਕੋਈ ਵੀ, ਆਪਾਂ ਨਾ ਬਿਜਾਈ ਕਰੋ ਇਹਦੀ, ਇਹਨੂੰ ਬੀਜੋ। ਜੇ ਤਾਂ ਸੁਕਾਉਣੀ ਹੈ, ਇਹਦੀ ਨਿਸ਼ਾਨੀ ਮੈਂ ਤੁਹਾਨੂੰ ਦੱਸਦਾ।
ਆਹ ਹੁਣ ਜਮਾਂ ਸੁੱਕੀ ਹੋਈ ਹੈ। ਇਹਦੀ ਨਿਸ਼ਾਨੀ ਕੀ ਆ? ਆਹ ਪੀਲਾ ਪੈ ਜਾਂਦਾ। ਆਹ ਨਾੜ ਇਹਦਾ ਪੀਲਾਪਣ ਚ ਹੋ ਗਿਆ ਨਾ। ਆਹ ਦੂਜੇ ਨਾੜ ਆ ਜਿਹੜੇ ਸਾਰੇ, ਇਹ ਹਰੇਪਣ ਚ ਪਏ ਆ। ਆਹ ਵੀ ਹਰੇਪਣ ਚ ਹੈ। ਆਹ ਦੇਖ ਲਓ, ਆਹ ਪੀਲੇਪਣ ਚ ਹੈ। ਆਪਾਂ ਘਰੇ ਕਟਾਈ ਕਰਦੇ ਹਾਂ ਪੀਲੇਪਣ 'ਚ। ਇਹਦੇ ਮੰਨ ਲਓ ਕੋਈ ਜ਼ਰੂਰੀ ਨਹੀਂ ਆਪਾਂ ਚਾਹ ਦੇ ਵਿੱਚ ਪਾਉਣੀ ਹੈ, ਜੇ ਚਾਹਾਂ 'ਚ ਵਰਤਦੇ ਆ, ਸਾਰੇ ਕਿਤੇ ਵਰਤਦੇ ਆਪਾਂ। ਇਹਨੂੰ ਐਂ ਨਹੀਂ ਵੀ ਐਂ ਸਿੱਧੇ ਵੀ ਉਹ ਕਰ ਲਓ, ਇਹਨੂੰ ਨਾ ਪੀਸ ਵੀ ਸਕਦੇ ਹੋ ਤੁਸੀਂ। ਉਹਨੂੰ ਕੱਢ ਕੇ ਨਾ ਉਹਦੇ ਵਿੱਚ ਦੀ ਮਸ਼ੀਨ ਦੇ ਗ੍ਰਾਈਂਡਰ ਜਿਹੇ ਦੇ ਵਿੱਚ ਦੀ, ਮਿਕਸੀ ਵਿੱਚ ਦੀ ਪੀਸ ਕੇ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇਹਨੂੰ ਪਾ ਕੇ ਨਾ ਇੱਕ ਚਮਚ ਭਰਿਆ ਤੇ ਚਾਹ ਬਣਾਉਣ ਵੇਲੇ ਪਾ ਤਾ। ਤੇ ਐਂ ਜੇ ਹੁਣ ਸੁੱਕੀ ਆ, ਮੰਨ ਲਓ ਜਮਾਂ ਸੁੱਕੀ ਆ, ਇਹਨੂੰ ਐਂ ਪੀਸ ਲਓ, ਆਹ ਤੇਰਾ ਤੋੜ ਲਓ। ਆਹ ਤੋੜੀ ਆ ਮੈਂ, ਆਹ ਸੁੱਕੀ ਸੀਗੀ ਸਾਰੀ, ਆਹ ਪੀਸ ਟੁੱਟ ਗਈ ਉੱਪਰ। ਆਹ ਥਾ ਇਹਦੇ ਵਿੱਚ ਕੀ ਹੈ ਨਾ, ਇਹ ਉਹ ਨਹੀਂ ਹੁੰਦਾ ਤੇਰਾ। ਜੇ ਆਪਾਂ ਐਂ ਕਰਦੇ ਹਾਂ ਇਹਨੂੰ, ਮੰਨ ਲਓ ਇਹਨੂੰ ਵੀ ਚੱਕ ਕੇ ਐਂ ਪੀਸਤਾ, ਐਂ ਪੀਸਣ ਦਾ ਚੱਕਰ ਪਤਾ ਕੀ ਪੈਂਦਾ, ਹੋਰ ਕੋਈ ਚੱਕਰ ਨਹੀਂ ਪੈਂਦਾ। ਆਹ ਜਿਹੜੇ ਡੱਕੇ ਵਿੱਚ ਆਉਂਦੇ ਆ ਮਾੜੇ ਮਾੜੇ, ਇਹ ਆਪਾਂ ਨੂੰ ਚੁਗਣੇ ਪੈਂਦੇ ਵੇ। ਤੇ ਜੇ ਤੁੜਾਈ ਕਰਨੀ ਹੈ, ਕੋਈ ਜ਼ਰੂਰੀ ਨਹੀਂ ਹੈਗਾ, ਐਂ ਕਰ ਲਓ, ਆਹ ਕੱਲੇ ਕੱਲੇ ਨੂੰ ਕਰਕੇ ਐਂ ਭੋਰੀ ਚੱਲੋ, ਇਹਨੂੰ ਐਂ ਭੋਰੀ ਚੱਲੋ। ਇਹਦੇ ਵਿੱਚ ਹੁਣ ਮੈਂ ਭੋਰ ਕੇ ਤੁਹਾਨੂੰ ਦਿਖਾਤੀ, ਮੈਂ ਨਾ ਇਹਨੇ ਡਿਸਟਰਬ ਨਹੀਂ ਕਰਿਆ ਬਿਲਕੁਲ, ਮੈਂ ਥੱਲੇ ਨੂੰ ਡੋਲ੍ਹੀ। ਆਪਾਂ ਐਂ ਬੰਦਾ ਸੋਚ ਲੈਂਦਾ ਵੀ ਆਪਣੇ ਕੋਲ ਤਾਂ ਵਾਧੂ ਯਾਰ, ਕੀ ਹੁੰਦਾ ਡੋਲ੍ਹ ਪਰੇ। ਨਹੀਂ, ਇਹਦੀ ਕਦਰ ਵੀ ਕਰੋ, ਕੋਈ ਵੀ ਚੀਜ਼ ਆ ਮੰਨ ਲਓ ਕਦਰ ਕਰੋ। ਪਹਿਲਾਂ ਕੀ ਮੈਂ ਕਟਾਈ ਕਰੀ ਜਾਂਦਾ, ਹੁਣ ਕਟਾਈ ਕਰ ਰਿਹਾ। ਪਹਿਲਾਂ ਨਾ ਪਾਣੀ ਦਾ ਛਿੜਕਾਅ ਕਰਿਆ ਉੱਤੇ ਸਾਰੀ ਦੇ ਇਹਦੇ। ਆਪਣੇ ਕੋਲ ਆਹ ਪਾਈਪ ਪਈ ਆ, ਆਹ ਵਾਲੀ ਪਾਈਪ, ਇਹ ਪਾਈਪ ਨਾਲ ਸਾਰੇ ਮੈਂ ਛੱਡ ਕੇ ਨਾ ਬੰਬੀ ਤੇ ਮੋਟਰ ਛੱਡ ਕੇ ਸਾਰੇ ਉੱਤੇ ਐ ਪ੍ਰੈਸ਼ਰ ਮਾਰਤਾ ਵੀ ਜਿਹੜਾ ਧੂੜ ਮਿੱਟੀ ਆ ਹੁਣ ਮੰਨ ਲਓ ਚੱਲ ਰਹੀ ਆ, ਆਹ ਤੇਰਾ ਹਾੜ੍ਹੀ ਦਾ ਸੀਜ਼ਨ ਚੱਲ ਰਿਹਾ ਹੁਣ, ਕਣਕ ਦੀ ਕਟਾਈ ਸੀ, ਫਿਰ ਤੂੜੀ ਬਣੀ ਆ, ਤੂੜੀ ਦਾ ਗਰਦਾ ਸਾਰਾ ਪਈ ਜਾਂਦਾ ਉੱਪਰ, ਫਿਰ ਮਿੱਟੀ ਧੂੜ ਸਾਰਾ ਅਜੇ ਨਿਕਲ ਜਾਂਦਾ। ਇਹ ਉੱਪਰ ਐ ਪਾਣੀ ਮਾਰ ਕੇ ਸਾਰੇ ਤੇ ਹੁਣ ਇਹ ਧੁੱਪ ਲੱਗੀ ਤੇ ਸੁੱਕ ਗਈ। ਸੁੱਕਣ ਤੋਂ ਬਾਅਦ ਆਪਾਂ ਕਟਾਈ ਕਰਨ ਲੱਗ ਗਏ। ਲੈ ਹੁਣ ਇਹਦੀ ਸਾਰੀ ਕਟਾਈ ਕਰਾਂਗੇ, ਤੁਹਾਨੂੰ ਮੈਂ ਸਾਰੀ ਕਟਾਈ ਕਰਕੇ ਦਿਖਾ ਦਿੰਦਾ। ਇਹਦਾ ਟਾਈਮ ਕੁਝ ਨਹੀਂ ਲੱਗਦਾ ਵੀ ਆਪਾਂ ਨੂੰ ਕਟਾਈ ਕਰਨ ਤੇ ਟਾਈਮ ਲੱਗ ਜੂ। ਲੈ ਐਡੇ ਐਡੇ ਫੁੱਲ ਹੋ ਗਏ ਇੱਕ ਤਰ੍ਹਾਂ ਦੇ, ਮੰਨ ਲਓ ਆਹ ਫੁੱਲ ਦਾ ਸਾਈਜ਼ ਦੇਖ ਲਓ। ਤੇ ਇੱਧਰੋਂ ਬੂਝਾ ਦਿਖਾਇਓ, ਆਹ ਨੇੜੇ ਹੋ ਕੇ ਦਿਖਾ ਦਿਓ ਬੂਝਾ ਮਾੜਾ ਜਿਹਾ ਅੰਦਰ ਆ ਕੇ, ਉਰੇ ਆ ਕੇ ਦਿਖਾਇਓ ਇੱਧਰ। ਆਹ ਇੱਕੋ ਬੂਝਾ ਇਹਦੀ ਜੜ ਤੋਂ ਦਿਖਾ ਦਿਓ। ਆਹ ਜੜ ਤੋਂ ਇੰਨੀਆਂ ਇੰਨੀਆਂ ਇਹਨੇ ਟਾਂਗਾਂ ਫੈਲੀਆਂ ਹੋਈਆਂ, ਆਹ ਸਾਰੀਆਂ ਬਰਾਂਚਾਂ ਫੈਲ ਗਈਆਂ ਇੰਨੀਆਂ ਇਹਦੀਆਂ।
ਤੇ ਐਡੇ ਐਡੇ ਆ ਲੱਗੇ ਆ, ਇੱਕ ਫੁੱਲ ਦੇਖ ਲਓ। ਇਹ ਤਾਂ ਕਰਕੇ ਆਪਾਂ ਕਹਿੰਦੇ ਨਾ ਵੀ ਇਹਦਾ ਨਾ ਮੁੱਲ, ਕੋਈ ਵੀ ਚੀਜ਼ ਆ ਮੁੱਲ ਲਿਆਉਣ ਨਾਲੋਂ ਤੇ ਆਪਾਂ ਨੂੰ ਨਾ ਆਪਦੀ ਤਿਆਰ ਕਰਨੀ ਚਾਹੀਦੀ ਹੈ। ਜਿਹੜੀ ਚੀਜ਼, ਕੋਈ ਵੀ ਸਬਜ਼ੀ, ਕੋਈ ਫਰੂਟ ਹੋਵੇ, ਕੁਛ ਵੀ ਆਪਦੇ ਹੱਥੀਂ ਤਿਆਰ ਕਰਿਆ ਹੋਵੇ, ਆਪਾਂ ਨੂੰ ਕੋਈ ਡਰ ਨਹੀਂ ਰਹਿੰਦਾ। ਨਾ ਉਹਦੇ ਵਿੱਚ ਕੋਈ ਕਾਸੇ ਦੇ ਵਿੱਚ ਵੀ ਮੰਨ ਲਓ ਕੋਈ ਸਪਰੇਅ ਰੇਹ ਆਪਾਂ ਜ਼ਿਆਦਾ ਪਾਈਆਂ ਹੁੰਦੀਆਂ, ਆਪਾਂ ਨੂੰ ਕਿਹੜਾ ਹੁਣ ਪਤਾ ਹੁੰਦਾ ਕੀ ਕੁਛ ਪਾਇਆ। ਫਿਰ ਨਾ ਤਾਂ ਬੰਦਾ ਆਪਦੀ ਚੀਜ਼ ਤਿਆਰ ਕਰੇ, ਕੋਈ ਬੰਦਾ ਬਿਮਾਰ ਨਾ ਹੋਵੇ ਕਦੇ ਵੀ, ਡਾਕਟਰ ਕੋਲੇ ਜਾਣ ਦੀ ਜ਼ਰੂਰਤ ਨਹੀਂ ਉਹਨੂੰ। ਉਹਨੂੰ ਆਪਦੀ ਸਿਹਤ ਦਾ ਹੁੰਦਾ ਵੀ ਸਿਹਤ ਦਾ ਖਿਆਲ ਰੱਖੋ ਆਪਦਾ, ਵੀ ਨਾਲੇ ਆਪਦਾ ਖਰਚਾ ਘੱਟਦਾ, ਨਾਲੇ ਸਿਹਤ ਸੰਭਲਦੀ ਆਪਦੀ, ਸੈੱਟ ਹੁੰਦੀ ਹੈ। ਤੇ ਆਹ ਮੈਂ ਕਹਾਂ ਸਾਰਾ ਆਪਾਂ ਤਿਆਰ ਕਰਤਾ, ਇਹਨੂੰ ਪਾਣੀ ਲਾਉਂਦੇ ਰਹਿੰਦੇ ਹਾਂ। ਇਕੱਲਾ ਪਾਣੀ ਲਾਉਣਾ, ਹੋਰ ਕੁਛ ਨਹੀਂ ਕਰਨਾ, ਕੋਈ ਸਪਰੇਅ ਨਹੀਂ ਕਰਨੀ। ਰੇਹ ਪਾਉਣੀ ਹੈ, ਰੂੜੀ ਦੀ ਰੇਹ ਪਾ ਦਿਓ, ਬਿਜਾਈ ਵੇਲੇ ਪਾ ਦਿਓ, ਉਦੋਂ ਪਾ ਦਿਓ, ਤੇ ਊਂ ਛਿੱਟਾ ਥੱਲੇ ਜਦੋਂ ਛੋਟੀ ਹੁੰਦੀ ਹੈ ਉੱਗਰਨ ਵੇਲੇ ਦੇ ਦਿਓ, ਕੋਈ ਚੱਕਰ ਨਹੀਂ ਹੁੰਦਾ ਇਹਦਾ। ਹਾਈਟ ਦੇਖ ਲਓ ਇਹਦੀ, ਮੰਨ ਲਓ ਹਾਈਟ 6 ਫੁੱਟ ਤੇ 2 ਇੰਚ ਤਾਂ ਹਾਈਟ ਮੇਰੀ ਆਪਦੀ ਹੈ। ਤੇ ਆਹ ਦੇਖ ਲਓ, ਇਹਦੀ ਵੀ ਨਾਲ ਹੀ ਹੈ। ਇਹ ਸਾਰਾ ਬੂਝੇ ਇਹ ਟੇਢੇ ਹੋਏ ਪਏ ਥੋੜ੍ਹੇ, ਤੇ 6 ਫੁੱਟ ਤੇ 2 ਇੰਚ ਕੱਦ ਮੇਰਾ, ਤੇ ਆਹ ਦੇਖ ਲਓ ਕੱਦ ਇਹਦਾ ਵੀ। ਤੇ ਫਿਰ ਬੂਝੇ ਦੀ ਫਲਾਵਟ ਦੇਖ ਲਓ ਕਿੰਨਾ ਫੈਲਿਆ ਹੋਇਆ ਇੰਨਾ, ਇਹ ਵੀ ਸਾਰਾ ਫੈਲਿਆ ਹੋਇਆ ਬੂਝਾ। ਇਹ ਆਪਾਂ ਜਿਹੜੀ ਜਾਣਕਾਰੀ ਦਿੱਤੀ ਹੈ ਨਾ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀਗੀ ਸਾਰੀ ਤੁਹਾਨੂੰ ਦੇਤੀ, ਵੀ ਤੁਹਾਨੂੰ ਦੱਸਤਾ ਬੀਜਣ ਦਾ ਟਾਈਮ ਵੀ ਕਦੋਂ ਬੀਜਣੀ ਹੈ, ਕਿਵੇਂ ਬੀਜਣੀ ਹੈ, ਤੇ ਕਟਾਈ ਦਾ ਟਾਈਮ ਹੁਣ ਚੱਲ ਰਿਹਾ। ਮੰਨ ਲਓ ਹਾੜੀ ਦਾ ਟਾਈਮ ਹੀ ਹੈ ਹੁਣ, ਕਦੋਂ ਵੀ ਇਹ ਬੀਜਣੀ ਆਪਾਂ। ਤੇ ਜਿੰਨੀਆਂ ਮੈਂ ਸਬਜ਼ੀਆਂ ਲਾਉਣਾ ਆਪਦੀਆਂ ਆਹ ਆਸੇ ਪਾਸੇ ਸਾਰੀਆਂ ਹੀ ਸਬਜ਼ੀਆਂ ਤਾਂ, ਤੇ ਆਹ ਦਿਖਾ ਦਿਓ ਮਾੜਾ ਜਿਹਾ, ਸਾਰੀਆਂ ਦਿਖਾ ਦਿਓ। ਇਹ ਜਾਣਕਾਰੀ ਮੈਂ ਹੋਰ ਕਿਉਂ ਨਹੀਂ ਦਿੱਤੀ, ਮੈਂ ਕਿਹਾ ਐਵੇਂ ਇਕੱਠੀ ਨਹੀਂ ਆਪਾਂ ਦਿੰਦੇ, ਇਕੱਲੀ ਸੌਂਫ ਦੀ ਦੱਸਦੇ ਹਾਂ। ਆਪਾਂ ਸੌਂਫ ਦੀ ਜਾਣਕਾਰੀ ਦਿੱਤੀ ਹੈ, ਬਾਕੀ ਸਾਰੀਆਂ ਮੈਂ ਜਾਣਕਾਰੀਆਂ ਦਿੰਦਾ ਰਹੂੰਗਾ। ਜਿਵੇਂ ਆਪਣੇ ਹੋ ਗਏ ਚੱਪੜ ਕੱਦੂ, ਕੱਦੂ, ਕਰੇਲਾ, ਤੋਰੀ, ਟਮਾਟਰ, ਸਾਰੇ ਮੰਨ ਲਓ ਸਬਜ਼ੀ ਜਿੰਨੀ ਹੁੰਦੀ ਹੈ। ਹੁਣ ਆਹ ਟਾਈਮ ਹੈ ਜਿਹੜਾ ਸਬਜ਼ੀ ਦਾ, ਇਹ ਤੁਹਾਨੂੰ ਸਾਰਾ ਦੱਸ ਦੂੰਗਾ ਵੀ ਕਿਹੜੇ ਟਾਈਮ ਬੀਜਣੀ ਹੁੰਦੀ ਆਹ ਸਬਜ਼ੀ, ਕਿਹੜੇ ਟਾਈਮ ਆਹ ਸਬਜ਼ੀ ਬੀਜਣੀ ਹੁੰਦੀ ਹੈ, ਤੇ ਸਾਰਾ ਤੁਹਾਨੂੰ ਪਤਾ ਲੱਗ ਜੂਗਾ। ਤੇ ਬਸ ਆਪਣੀਆਂ ਜਾਣਕਾਰੀਆਂ ਤਾਂ ਜਿੰਨੀਆਂ ਸੀਗੀਆਂ ਪੂਰੀਆਂ ਕਰਤੀਆਂ। ਤੇ ਅੱਗੇ ਨਾ ਮੰਨ ਲਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਤੇ ਚਲੋ ਠੀਕ ਆ, ਧੰਨਵਾਦ ਜੀ ਤੁਹਾਡਾ।